ਥਾਣਾ ਛਾਟਾ ਦੇ ਨਵ ਨਿਯੁਕਤ ਐਸਐਚਓ ਸ਼ਰਮੇਲ ਸਿੰਘ ਨੂੰ ਮਿਲੀ ਵੱਡੀ ਕਾਮਯਾਬੀ ਚਾਰਜ ਸੰਭਾਲਦਿਆਂ ਹੀ ਨਸ਼ਾ ਤਸਕਰਾਂ ਖਿਲਾਫ ਕੀਤੀ ਵੱਡੀ ਕਾਰਵਾਈ ਤਿੰਨ ਨਸ਼ਾ ਤਸਕਰਾਂ ਨੂੰ ਕੀਤਾ ਗ੍ਰਿਫਤਾਰ ਇਸ ਪੂਰੇ ਮਾਮਲੇ ਦੀ ਜਾਣਕਾਰੀ ਪੱਤਰਕਾਰਾਂ ਨਾਲ ਸਾਂਝੀ ਕਰਦੇ ਹੋਏ ਐਸਐਚਓ ਥਾਣਾ ਛਾਟਾ ਨੇ ਕਿਹਾ ਕਿ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਕੀ ਮਾਮਲਾ ਹੈ ਇਹ 사실 ਜੇਨਮ ਕਰਦੇ ਦਰਜ ਕੀਤੀ ਹੈ ਜੀ ਐਂਡੀ ਦੇ ਇੱਕ ਮਕਦਮਾ ਨੰਬਰ 86 ਹੈ ਜੀ ਇਹ ਦੋਸ਼ੀ ਬੁਰసేਵਕ ਸਿੰਘ ਪੁੱਤ ਸੇਵਕ ਪੁੱਤਰ ਗਗਿੰਦਰ ਸਿੰਘ ਵਾਸੀ ਕਨੂਕਰ ਕਾਲੇ ਜੀ ਇਹਨਾਂ ਕੋਲ ਸੋਬਰਮਹਰਨ ਬਰਾਮਦਗੀ ਹੈ ਇੱਕ ਮਕਦਮਾ ਨੰਬਰ 88 ਇਹ ਰਣਜੀਤ ਸਿੰਘ ਏਲੀਅਸ ਰੰਗਾ son of ਜਸਵੰਤ ਸਿੰਘ ਪਾਪਾ ਜੀ ਬਨ ਸਿੰਘ ਕਲੋਨੀ ਮੁਰੀ ਕੀ ਮਿਗਾੜੀ ਇਹ ਤੋਂ 255 ਗਾਰਾਮ ਹੈਰਨ ਬਰਾਮਦਗੀ ਜੀ ਤੁੱਕ ਤੀਸਰਾ ਮਕਦਮਾ ਜੀ 99 ਨੰਬਰ ਇਹ ਰਾਮ ਸਿੰਘ ਏਲੀਅਸ ਲੱड्डੂ ਪੁੱਤਰ ਜਗਿੰਦਰ ਸਿੰਘ ਆਬਾਦੀ ਨਾਨਕਪੁਰਾ ਗੁਰੂ ਕੀ ਬਿਡਾੜੀ ਇਹ ਤੋਂ 10 ਗ੍ਰਾਮ ਹੈ ਰਣ ਬਰਾਮਦ ਹੋਇਆ ਇਹ ਸਾਰਿਆਂ ਦੇ ਆਪਸ ਵਿੱਚ ਕਨੈਕਟ ਹੈ ਜੀ ਕਿ ਇਕੱਲੇ ਇਕੱਲੇ ਨਹੀਂ ਜੀ ਇਹ ਵੱਖ-ਵੱਖ ਇਹ ਜਿਹੜਾ ਪਹਿਲਾ ਵਾ ਕਨਗੁਰ ਕਾਲੇਵਾਲਾ ਜੀ ਉਹ ਤਾਂ ਇਕੱਲਾ ਹੈ ਜੀ ਬਾਕੀ ਇਹਨਾਂ ਦੋਨਾਂ ਦਾ ਲਿੰਕ ਆਪਸ ਵਿੱਚ ਜੁੜਦਾ ਹੈ ਜੀ ਇਹ ਸਭ ਕਿੱਥੋਂ ਲੈ ਕੇ ਆਇਆ ਇਹ ਨਸ਼ਾ ਜੀ ਇਹ ਅਗੇ ਜੀ ਨੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਆ ਉਹ ਪਤਾ ਕਰ ਰਹੇ ਆ ਪਤਾ ਕਰਨ ਤੋਂ ਬਾਅਦ ਜਿਹੜੇ ਉਹ ਅਗਲਾ ਜੋ ਵੀ ਇਹਨਾਂ ਤੋਂ ਪਹਿਲੇ ਵੀ ਕੋਈ ਮੁਕਦਮੇ ਦਰਜ ਨੇ ਜੀ ਐਂਡ ਹਾਂ ਜੀ ਪਹਿਲਾਂ ਦਰਜ ਹੈ ਜੀ ਇਹਨਾਂ ਨੂੰ ਰਿਮਾਂਡ ਵਗੈਰਾ ਮਿਲਿਆ ਜੀ ਅੱਜ ਪੇਸ਼ ਕਰਾਂਗੇ ਜੀ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਦੇਣਾ ਜੀ ਤੇ ਕਿੰਨੀ ਮਾਤਰਾ ਚ ਸਰ ਟੋਟਲ ਜਿਹੜਾ ਬਰਾਮਦ ਹੋਇਆ ਜੀ 100 ਗ੍ਰਾਮ ਇੱਕੋਲੇ ਆ ਜੀ 255 ਗ੍ਰਾਮ ਇੱਕਿਆ 10 ਗ੍ਰਾਮ ਇੱਕਿਆ ਜੀ ਠੀਕ ਹੈ 云的本地。